ਲਗਭਗ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਜੀ, ਨਾ ਲੰਘਣ ਨੂੰ ਥਾਂ ਨਾ ਟੱਪਣ ਨੂੰ ਥਾਂ, ਘਰਾਂ 'ਚ ਪਾਣੀ ਵੜਿਆ ਫਿਰਦਾ, ਸੀਵਰੇਜ ਬਲੌਕ ਹੋਇਆ ਪਿਆ ਜੀ, ਜਿਵੇਂ ਗਾਰਾ ਭਰਿਆ ਪਿਆ ਪਾਈਪਾਂ 'ਚ, ਪਾਈਪਾਂ ਛੋਟੀਆਂ।
ਸੀਵਰੇਜ ਤਾਂ ਹੁੰਦਾ ਪਾਣੀ ਕੱਢਣ ਦੇ ਲਈ,
ਇਹ ਘਰਾਂ 'ਚ ਵਾੜਨ ਵਾਸਤੇ ਬਣਿਆ ਜੀ। ਲੈਟਰੀਨਾਂ ਦਾ ਪਾਣੀ ਘਰਾਂ 'ਚੋਂ ਬਾਹਰ ਆ ਰਿਹਾ ਸੜਕ ਤੇ।
ਘਰ ਦੀ ਤਸਵੀਰ ਹੈ ਤਾਂ ਘਰ ਦੇ ਵਿੱਚ ਕਿੰਨਾ ਕਿੰਨਾ ਪਾਣੀ ਹੈ, ਉਹ ਵੀ ਪਾਣੀ ਗੰਦਾ ਸੀਵਰੇਜ ਦਾ।
ਤੇ ਅਸੀਂ ਆਪ ਦਾ ਪਰਸਨਲ ਤੌਰ ਤੇ ਸਾਫ਼ ਕਰਾਈ ਹੈ, ਜਿਹੜੇ ਮੁੰਡੇ ਹੁਣ ਭੇਜੇ ਹੈ, ਸਾਫ਼ ਇਹਨਾਂ ਨੇ ਕੀਤੀ ਹੈ ਤੇ 1500 ਰੁਪਇਆ ਮੈਥੋਂ ਲੈ ਗਏ ਇਹ।
ਸਾਫ਼ ਕਰਾਉਣ ਦੇ ਤੁਹਾਡੇ ਤੋਂ ਪੈਸੇ ਲਏ ਜਾਂਦੇ?
1500 ਰੁਪਇਆ ਮੈਂ ਦਿੱਤਾ ਜੀ, ਮੁੰਡਾ ਇੱਥੇ ਫਿਰਦਾ ਉਹ ਜਿਹੜਾ ਹੁਣ ਸਫਾਈ ਤੇ ਆਇਆ।
ਆ ਸਾਰੀ ਗਲੀ ਬੰਦ ਹੋ ਚੁੱਕੀ ਹੈ, ਕੋਈ ਇੱਧਰ ਦੀ ਆਉਣ ਜਾਣ ਨਹੀਂ ਕਰਦਾ, ਜੇਕਰ ਆਉਂਦਾ ਵੀ ਸਾਰੇ ਇੱਧਰ ਦੀ ਲੈ ਕੇ ਆਉਂਦੇ।
ਤੇ ਸਾਰਾ ਪਾਣੀ ਨਾਲ ਭਰਿਆ ਹੋਇਆ, ਤੁਸੀਂ ਦੇਖ ਲਓ ਘਾਹ ਉੱਗਿਆ ਹੋਇਆ ਜੀ, ਕੀ ਹਾਲ ਹੈ ਪੂਰਾ ਸੜਕ ਦਾ।
ਨਾ ਸਾਡਾ ਪਲਾਟ ਵਿਕਣ ਦੇਣਾ, ਅਸੀਂ ਤਾਂ ਇੱਦਾਂ ਵੀ ਪਲਾਟ ਵੇਚ ਕੇ ਅਸੀਂ ਹੋਰ ਪਾਸੇ ਚੱਲਦੀ।
ਉਹ ਲੈਂਦੇ ਨਹੀਂ ਪਏ?
ਹਾਂ, ਕੋਈ ਹੋਰ ਕੋਈ ਲੈ ਨਹੀਂ ਰਿਹਾ ਜੀ, ਵੀ ਤੁਹਾਡੇ ਤਾਂ ਪਾਣੀ ਹੈ ਇੱਦਾਂ ਸਾਰਾ ਕੁਝ।
ਬਹਿ ਕੇ ਬੀੜੀਆਂ ਪੀ ਕੇ ਮੁੜ ਜਾਂਦੇ, ਕੋਈ ਕੁਛ ਨਹੀਂ ਕਰਦਾਗਾ। ਛੋਟੀਆਂ ਜਿਹੀਆਂ ਲੈ ਕੇ ਆ ਜਾਂਦੇ, ਦਿਖਾ ਜਾਂਦੇ ਵੀ ਅਸੀਂ ਪਾਣੀ ਕੱਢ ਕੇ। ਮੇਰੇ ਵਰਗੀ ਪਾਣੀ ਵੀ ਕਿੱਥੋਂ ਲੰਘ ਲੂਗੀ।
ਆ ਮੇਲੇ ਸਾਹਿਬ ਜਦੋਂ ਪਹਿਲਾਂ ਖੜਾ ਸੀ ਨਾ ਵੋਟਾਂ 'ਚ, ਕਹਿੰਦੇ ਤੁਹਾਨੂੰ ਐ ਪੂਰੇ ਸਾਫ਼ ਥਾਂ ਬਿਠਾਊਂਗਾ, ਤੇ ਸਾਨੂੰ ਨਰਕਾਂ 'ਚ ਬਿਠਾਤਾ ਇਹਨੇ।
ਉਹ ਸਾਡੀਆਂ ਅੱਖਾਂ ਠੰਡੀਆਂ ਕਰ ਜਾਂਦੇ, ਕਦੇ ਪੰਪ ਲਾ ਜਾਂਦੇ, ਕਦੇ ਆ ਕੇ ਚਾਰ ਬਾਂਸ ਵਾਲੇ ਖੜੇ ਹੋ ਜਾਂਦੇ ਆ, ਬਸ ਹੋਰ ਕੁਝ ਨਹੀਂ।
ਜਦੋਂ ਦੁਬਾਰੇ ਫੇਰ ਉਹ ਹਾਲ ਹੋਇਆ?
ਹਾਂਜੀ, ਉਹੀ ਦੋ ਦੋ ਤਿੰਨ ਤਿੰਨ ਘੰਟਿਆਂ ਬਾਅਦ ਜੀ। ਆਹ ਅਸੀਂ 1400 ਦਿੱਤਾ ਜੀ, 3 ਘੰਟਿਆਂ ਮਗਰੋਂ ਫੇਰ ਉਹੀ ਹਾਲ ਰਿਹਾ, ਫੇਰ ਉਹਨੂੰ 600 ਦੁਬਾਰੇ ਦਿੱਤਾ, ਫੇਰ ਇੱਕ ਦਿਨ 800 ਦਿੱਤਾ, ਇਹੀ 5 ਦਿਨਾਂ ਦੇ ਵਿੱਚ ਤਿੰਨ ਵਾਰੀ 1400 ਦਿੱਤਾ।
ਮਤਲਬ ਆਹ ਦਿਨਾਂ 'ਚ ਤਾਂ ਲੋਕ ਘਰਾਂ ਦੀ ਸਫਾਈ ਕਰਦੇ ਆ।
ਫਿਰ ਹੁਣ ਤੇ ਸਾਡੇ ਤਾਂ ਤੁਸੀਂ ਦੇਖ ਲਓ ਆਪ ਹੀ ਹੁਣ
ਸਾਡੇ ਝਾੜੂ ਵਾਲੇ ਸਫਾਈ ਕਰੀ ਜਾਂਦੇ ਆ।
ਤੋਂ ਨਹਾਉਣ ਨੂੰ ਵੀ ਜੀ ਨਾ ਕਰੇ ਤੇ ਕਿਤੇ ਜਾਣ ਨੂੰ ਵੀ ਜੀ ਨਾ ਕਰੇ, ਘਰ ਛੱਡ ਕੇ ਆਂਦੇ ਨੂੰ ਇਹ ਡੁੱਬੇ ਹੋਊ, ਕੌਣ ਆਵੇ? ਅਗਲਾ ਕਹਿੰਦਾ ਫੋਨ ਤੇ ਹੀ ਸਾਰ ਲਓ, ਕੋਈ ਨਹੀਂ ਆਉਂਦਾ। 15 ਮਿੰਟਾਂ 'ਚ ਤਿੰਨ ਬੰਦੇ ਭੇਜ ਤੇ ਸਬੂਤ ਦਿਖਾਤਾ ਵੀ ਬੰਦੇ ਪਾਣੀ ਕੱਢੀ ਜਾ ਰਹੇ ਤੇ ਕੋਈ ਇੱਥੇ ਇੰਜਣ ਦਿਖਾ ਦਿਓ, ਕੋਈ ਇੱਥੇ ਟੈਂਕ ਦਿਖਾ ਦਿਓ।
ਕੁਝ ਵੀ ਨਹੀਂ।
ਨਰਕ ਦੀ ਜੋ ਜਿਹੜੀ ਉਹ ਭੋਗ ਰਹੇ ਹੈ, ਮੁਸ਼ਕ ਮਾਰੀ ਜਾਂਦਾ, ਖਾਣਾ ਪੀਣਾ ਦੁੱਭਰ ਹੋਇਆ ਪਿਆ।
ਲੋਕ ਆਵਾਜ਼ ਟੀਵੀ ਨਾਲ ਜੁੜਿਓ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਜ਼ਿਲ੍ਹਾ ਫਰੀਦਕੋਟ ਦੇ ਸ਼ਹਿਰ ਜੈਤੋ ਦੀ ਪੀਰਖਾਨਾ ਬਸਤੀ ਵਿੱਚ ਮੌਜੂਦ ਹਾਂ। ਇੱਥੋਂ ਦੇ ਹਾਲਾਤ ਜਿਹੜੇ ਤੁਹਾਨੂੰ ਦਿਖਾ ਦਿੰਦੇ ਆ ਬਦ ਤੋਂ ਬੱਤਰ ਨੇ, ਕਿਉਂਕਿ ਕੁਝ ਦਿਨ ਪਹਿਲਾਂ ਇੱਥੇ ਸੀਵਰੇਜ ਦਾ ਜਿਹੜਾ ਹਾਲ ਹੈ ਉਹ ਮੰਦਾ ਆ, ਕਿਉਂਕਿ ਇੱਥੇ ਪਾਈਪਾਂ ਪਾਈਆਂ ਗਈਆਂ ਸੀਗੀਆਂ ਵਾਟਰ ਵਰਕਸ ਦੀਆਂ। ਉਹਨਾਂ ਦਾ ਕਹਿਣਾ ਕਿ ਵਿਕਾਸ ਕਰਨ ਦੇ ਨਾਂ ਤੇ ਜਿਹੜਾ ਵਿਨਾਸ਼ ਉਹ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਤੁਹਾਨੂੰ ਜਿਹੜਾ ਸੀਵਰੇਜ ਦਾ ਪਾਣੀ ਹੈ ਉਹ ਨਜ਼ਰ ਆਊਗਾ। ਘਰਾਂ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਵੜ ਰਿਹਾ, ਲੋਕ ਨੇ ਜਿਹੜੇ ਨਾ ਉਹ ਬਾਹਰ ਨਿਕਲ ਸਕਦੇ ਨੇ, ਨਾ ਉਹ ਘਰੇ ਰਹਿ ਸਕਦੇ ਨੇ। ਤਾਂ ਗੱਲਬਾਤ ਕਰਦੇ ਹਾਂ ਕਿ ਕਿੱਥੋਂ ਇਹ ਜਿਹੜੀ ਮੁਸ਼ਕਲ ਪੈਦਾ ਹੁੰਦੀ ਹੈ ਤੇ ਕਿੰਨੇ ਦਿਨ ਹੋ ਗਏ ਆ, ਕੀ ਹਾਲਾਤ ਨੇ ਇੱਥੋਂ ਦੇ। ਸਭ ਤੋਂ ਪਹਿਲਾਂ ਕਿੰਨੇ ਦਿਨ ਹੋ ਗਏ ਜੀ ਆਹ ਹਾਲਾਤ ਜਿਹੜੇ ਤੁਹਾਡੀ ਗਲੀ ਦੇ ਬਣੀ ਹੋਏ ਨੂੰ?
ਲਗਭਗ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਜੀ।
ਮਹੀਨਾ ਹੋ ਗਿਆ।
ਹਾਂ, ਲੋਕ ਇਸੇ ਤਰ੍ਹਾਂ ਤੁਰੇ ਫਿਰਦੇ ਵਿਚਾਰੇ ਨਰਕ ਜੀ, ਨਾ ਲੰਘਣ ਨੂੰ ਥਾਂ ਨਾ ਟੱਪਣ ਨੂੰ ਥਾਂ, ਘਰਾਂ 'ਚ ਪਾਣੀ ਵੜਿਆ ਫਿਰਦਾ।
ਇਹ ਮਤਲਬ ਕਾਰਨ ਕੀ ਹੈ ਇਹਦਾ, ਕਿਉਂ ਆਏ ਪਾਣੀ ਨਿਕਲਣ ਲੱਗਾ ਸੀਵਰੇਜ ਦਾ ਬਾਹਰ?
ਸੀਵਰੇਜ ਬਲੌਕ ਹੋਇਆ ਪਿਆ ਜੀ, ਜਿਵੇਂ ਗਾਰਾ ਭਰਿਆ ਪਿਆ ਪਾਈਪਾਂ 'ਚ, ਪਾਈਪਾਂ ਛੋਟੀਆਂ, ਪਾਣੀ ਦਾ ਨਿਕਾਸ ਨਹੀਂ ਹੋ ਰਿਹਾ। ਹਾਂਜੀ।
ਮਤਲਬ ਸੀਵਰੇਜ ਤਾਂ ਹੁੰਦਾ ਪਾਣੀ ਕੱਢਣ ਦੇ ਲਈ, ਪਰ ਇਹ ਸੀਵਰੇਜ ਤੁਹਾਡੇ ਪਾਣੀ ਇੱਥੇ ਨਿਕਲੀ
ਇਹ ਘਰਾਂ 'ਚ ਵਾੜਨ ਵਾਸਤੇ ਬਣਿਆ ਜੀ। ਹਾਂ, ਪਾਣੀ ਬਹੁਤ ਲੋਕ ਦੁਖੀ ਹੈ ਇੱਥੋਂ, ਕੋਈ ਬਾਜ਼ਾਰ ਨਹੀਂ ਜਾ ਸਕਦਾ, ਕੋਈ ਕੁਛ ਨਹੀਂ, ਲੋਕੀ ਘਰਾਂ 'ਚ ਬੈਠੇ ਨਰਕ ਦੀ ਜੋ ਜਿਹੜੀ ਉਹ ਭੋਗ ਰਹੇ ਹੈ, ਮੁਸ਼ਕ ਮਾਰੀ ਜਾਂਦਾ, ਖਾਣਾ ਪੀਣਾ ਦੁੱਭਰ ਹੋਇਆ ਪਿਆ।
ਮਤਲਬ ਨਰਕ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਰਿਹਾ?
ਹਾਂਜੀ ਹਾਂ।
ਇਹੀ ਹਾਲਾਤ ਨੇ ਜੀ। ਕਿੰਨਾ ਸਮਾਂ ਹੋ ਗਿਆ?
ਹਾਂਜੀ, ਮਹੀਨਾ ਡੂਢ ਮਹੀਨਾ ਹੋ ਗਿਆ ਇਹਨੂੰ, ਇਸੇ ਤਰ੍ਹਾਂ ਹੀ ਗੰਦ 'ਚ ਪਏ ਬੈਠੇ ਆ ਜੀ।
2-3 ਮਹੀਨੇ, 3 ਮਹੀਨੇ, 4 ਮਹੀਨੇ ਦੀ ਗੱਲ ਕਰੋ, ਜਿਆਦੇ 4 ਮਹੀਨੇ ਹੋ ਗਏ ਜੀ ਸਾਨੂੰ ਨਰਕਾਂ 'ਚ। ਆ ਮੇਲੇ ਸਾਹਿਬ ਜਦੋਂ ਪਹਿਲਾਂ ਖੜਾ ਸੀ ਨਾ ਵੋਟਾਂ 'ਚ, ਕਹਿੰਦੇ ਤੁਹਾਨੂੰ ਐ ਪੂਰੇ ਸਾਫ਼ ਥਾਂ ਬਿਠਾਊਂਗਾ, ਤੇ ਸਾਨੂੰ ਨਰਕਾਂ 'ਚ ਬਿਠਾਤਾ ਇਹਨੇ। ਆ ਮੇਲੇ ਸਾਹਿਬ ਜਿਹੜੇ ਹੁਣ ਬਣੇ ਆ, 4 ਮਹੀਨੇ ਹੋ ਗਏ ਜੀ। ਆ ਗਲੀ 'ਚ ਸਾਰੇ ਦੇਖੋ ਜਾ ਕੇ, ਗਾਂਹ ਵੀ ਦੇਖੋ ਜਾ ਕੇ ਤੁਸੀਂ, ਹਾਂ ਕੀ ਗਾਂਹ।
4 ਮਹੀਨਿਆਂ ਤੋਂ ਪਹਿਲਾਂ ਜਿਹੜੇ ਸੀਗੇ ਸਹੀ ਹੁੰਦਾ ਸੀਗਾ ਪਹਿਲਾਂ?
ਪਹਿਲਾਂ ਹੀ 4 ਮਹੀਨੇ ਤੱਕ ਚੱਲਿਆ, ਉਸ ਤੋਂ ਬਾਅਦ ਇਹ ਚੱਲੇ ਹੀ ਨਹੀਂ, ਬਸ ਜਮਾ ਜਾਮ ਹੈ।
4 ਮਹੀਨੇ ਚੱਲਿਆ ਮਤਲਬ।
ਬਸ ਜੀ ਹਾਂ, ਉਹ ਸਾਡੀਆਂ ਅੱਖਾਂ ਠੰਡੀਆਂ ਕਰ ਜਾਂਦੇ, ਕਦੇ ਪੰਪ ਲਾ ਜਾਂਦੇ, ਕਦੇ ਆ ਕੇ ਚਾਰ ਬਾਂਸ ਵਾਲੇ ਖੜੇ ਹੋ ਜਾਂਦੇ ਆ, ਬਸ ਹੋਰ ਕੁਛ ਨਹੀਂ।
ਦੇ ਜਾਂਦੇ ਆ ਕਿ ਮਸ਼ੀਨਾਂ ਆ ਗਈਆਂ ਜੀ, ਉਹ ਕਚਰਾ ਕੱਢੂ ਜੀ, ਉਹ ਫਲਾਨਾ ਕਰੂ ਜੀ, ਉਹ ਐਂ ਕਰੂ ਜੀ। ਕੋਈ ਅੱਬਾ ਹਫਤੇ ਨੂੰ ਆ ਗਿਆ ਜੀ, 10 ਦਿਨਾਂ ਨੂੰ ਆ ਗਿਆ, 4 ਮਹੀਨੇ ਹੋ ਗਏ ਜੀ। ਐਂ ਲੋਲੀਪੋਪ ਸਾਨੂੰ ਦੇ ਦੇ ਕੇ ਵਿੱਚ ਚਲੇ ਜਾਂਦੇ ਆ ਸਾਰੇ।
ਆ ਗੰਦ ਹੀ ਆ, ਹੋਰ ਕੀ ਆ। ਆ ਵੇਖੋ ਕਿੰਨਾ ਸੀਵਰੇਜ ਦਾ, ਲੈਟਰਿੰਗ ਦਾ ਪਾਣੀ ਨਿਕਲਦਾ ਪਿਆ। ਹਾਂ, ਬੈਟਰੀ
ਲੈਟਰੀਨਾਂ ਦਾ ਪਾਣੀ ਘਰਾਂ ਚੋਂ ਬਾਹਰ ਆ ਰਿਹਾ ਸੜਕ ਤੇ।
ਲੰਘਣਾ ਔਖਾ, ਜਵਾਕ ਡਿੱਗਦੇ।
ਤਾਂ ਤੁਹਾਨੂੰ ਤਸਵੀਰਾਂ ਹੋਰ ਦਿਖਾ ਦਿੰਦੇ ਆ, ਜਿਹੜੀਆਂ ਬੀਬੀਆਂ ਨੇ ਉਹ ਘਰਾਂ ਤੋਂ ਬਾਹਰ ਖੜੀਆਂ ਨੇ, ਕਿਉਂਕਿ ਘਰਾਂ ਦੇ ਵਿੱਚ ਵੀ ਉਹਨਾਂ ਦੇ ਪਾਣੀ ਦੀ ਗੰਦੀ ਸਮੈਲ ਹੈ ਤੇ ਬਾਹਰ ਵੀ। ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਵੀ ਹਾਲਾਤ ਕੀ ਨੇ, ਕਦੋਂ ਤੋਂ ਨੇ। ਮਾਤਾ ਜੀ, ਕਿੰਨਾ ਸਮਾਂ ਹੋ ਗਿਆ ਹਾਲਾਤਾਂ ਨੂੰ ਇੱਥੇ?
ਆ ਬਈ ਇਹੋ ਕੁਛ ਹੀ, ਅਸੀਂ ਜੋ ਆਏ ਆ ਸਮਝ ਲੈ, ਬੜਾ ਹੀ ਸਮਾਂ ਹੋ ਗਿਆ ਪੁੱਤਰ, ਬੁਰਾ ਹਾਲ, ਲੰਘਿਆ ਨਹੀਂ ਜਾਂਦਾ। ਉਹ ਗਾਂਹ ਜਾ ਕੇ ਵੇਖ ਲੈ, ਬੜਾ ਬੁਰਾ ਹਾਲ ਹੈ, ਕੀ ਕਰੀਏ।
ਤੇ ਤੁਰਦੇ ਵੀ ਖੁੰਡੀ ਨਾਲੋਂ?
ਖੁੰਡੀ ਨਾਲ ਬੜੀ ਮੁਸ਼ਕਲ ਬਿੱਲੇ, ਟੁਰਿਆ ਹੀ ਨਹੀਂ ਜਾਂਦਾ, ਕਿਤੇ ਡਿੱਗ ਪਏ, ਕਿਤੇ ਢਹਿ ਕੇ, ਸਰਦਾ ਨਹੀਂ, ਆਉਣਾ ਪੈਂਦਾ ਬੱਚਿਆ, ਕੀ ਕਰੀਏ।
ਤਾਂ ਤਸਵੀਰ ਦੇਖ ਸਕਦੇ ਹੋ ਕਿ ਇੱਕ ਘਰ ਦੀ ਤਸਵੀਰ ਹੈ, ਤਾਂ ਘਰ ਦੇ ਵਿੱਚ ਕਿੰਨਾ ਕਿੰਨਾ ਪਾਣੀ ਹੈ, ਉਹ ਵੀ ਪਾਣੀ ਗੰਦਾ ਸੀਵਰੇਜ ਦਾ। ਇਹ ਕਿੰਨਾ ਦਾ ਘਰ ਹੈ ਜੀ?
ਆ ਕੀ ਨਾ
ਹਾਂ, ਮਤਲਬ ਇਹ ਹਾਲਾਤ ਘਰਾਂ ਦੇ ਬਣੇ ਹੋਏ ਆ ਸੀਵਰੇਜ ਵਾਲੇ?
ਆਹ ਤਾਂ ਸੀਵਰੇਜ ਦਾ ਪਾਣੀ ਹੈ ਜੀ, ਦੇਖ ਲਓ ਤੁਸੀਂ ਕੀ ਹਾਲ ਹੋਇਆ ਪਿਆ। ਇਹ ਜਿੱਦੇ ਦੀ ਪਾਈਪਾਂ ਪਾਈਆਂ ਉਦੋਂ ਬਾਅਦ ਤਾਂ ਇੱਥੇ ਜਮਾਂ ਹੀ ਸਾਰੀਆਂ ਗਲੀਆਂ ਦਾ ਬਹੁਤ ਹੀ ਬੁਰਾ ਹਾਲ ਹੈ, ਜਿੰਨਾ ਵੀ ਕਹਿ ਦਈਏ। ਸਾਡੀ ਤਾਂ ਹੱਥ ਜੋੜ ਕੇ ਐਮਐਲਏ ਸਾਹਿਬ ਨੂੰ ਗੁਜ਼ਾਰਿਸ਼ ਹੈ ਵੀ ਸਾਡੇ ਕਨੀ ਧਿਆਨ ਦੇਣ ਆ ਕੇ। ਕੀ ਕਰੀਏ ਇਹਨਾਂ ਦਾ।
ਆਉਂਦੇ ਨਹੀਂ ਇੱਥੇ? ਆਉਂਦੇ
ਆਉਂਦੇ ਨਹੀਂ, ਹਜੇ ਤੱਕ ਤਾਂ ਕੋਈ ਆਇਆ ਨਹੀਂ ਜੀ। ਪ੍ਰਧਾਨ ਜੀ ਆਏ ਸੀ, ਉਹ ਦੇਖ ਕੇ ਚਲੇ ਗਏ। ਉਹ ਕਹਿੰਦੇ 12 ਵਜੇ ਆਵਾਂਗੇ, 3 ਦਿਨ ਹੋ ਗਏ, 12 ਨਹੀਂ ਵਜੇ ਉਹਨਾਂ ਦੇ, ਹਜੇ ਤੱਕ ਉਹ ਨਹੀਂ ਆਏ।
ਉਹ ਵੀ ਨਹੀਂ ਆਏ?
ਨਾ, ਕੋਈ ਨਹੀਂ ਆਇਆਗਾ। ਪ੍ਰਧਾਨ ਜੀ ਆਏ ਸੀ, ਉਹ ਦੇਖ ਕੇ ਚਲੇ ਗਏ, ਫਿਰ ਬੰਦਾ ਕੋਈ ਕੰਮ ਕਰਨ ਵਾਲਾ ਨਹੀਂ ਆਇਆ, ਨਾ ਕੋਈ ਮਸ਼ੀਨ ਆਈ ਹੈ।
ਤੇ ਅਸੀਂ ਆਪ ਦਾ ਪਰਸਨਲ ਤੌਰ ਤੇ ਸਾਫ਼ ਕਰਾਈ ਹੈ, ਜਿਹੜੇ ਮੁੰਡੇ ਹੁਣ ਭੇਜੇ ਆ, ਸਾਫ਼ ਇਹਨਾਂ ਨੇ ਕੀਤੀ ਹੈ ਤੇ 1500 ਰੁਪਇਆ ਮੈਥੋਂ ਲੈ ਗਏ ਇਹ।
ਅੱਛਾ,
ਹਾਂ, ਦਿੱਤੇ ਆ, ਹੋਰ ਘਰਾਂ ਨੇ ਵੀ ਦਿੱਤੇ ਆ, ਆ ਬੈਠੇ ਆ, ਕਈ ਘਰਾਂ ਨੇ ਦਿੱਤੇ ਆ ਜੀ।
ਮਤਲਬ ਸਾਫ਼ ਕਰਾਉਣ ਦੇ ਤੁਹਾਡੇ ਤੋਂ ਪੈਸੇ ਲਏ ਜਾਂਦੇ ਆ?
1500 ਰੁਪਇਆ ਮੈਂ ਦਿੱਤਾ ਜੀ, ਮੁੰਡਾ ਇੱਥੇ ਫਿਰਦਾ ਉਹ ਜਿਹੜਾ ਹੁਣ ਸਫਾਈ ਤੇ ਆਇਆ, ਕੀ ਕਰ ਦੇਣਾ ਪੈਂਦਾ, ਮਜਬੂਰੀ ਹੈ। ਆਓ ਬੈਠੇ ਆ ਨੇਕੀ ਰਾਮ ਜੀ, ਉਹਨਾਂ ਨੇ ਦਿੱਤੇ ਆ।
ਅੱਛਾ
ਦੇਖੋ ਜੀ, ਜਿਹੜਾ ਜੇਈ ਸਾਹਿਬ ਨੇ ਘੱਲਿਆ ਨਾ, ਉਹ ਮੁੰਡਾ ਇੱਥੇ ਮੌਜੂਦ ਹੈਗਾ ਆ,
ਜੀ।
ਉਹ ਹੁਣ ਵੀ ਆਇਆ ਹੋਇਆ ਇੱਥੇ, ਉਹੀ ਪੈਸੇ ਲੈਂਦਾ।
ਹੁਣ ਘੱਲਿਆ ਜੀ। ਜਦੋਂ ਅਸੀਂ ਪੱਤਰਕਾਰ ਦਾ ਰੌਲਾ ਪਾਇਆ, ਉਹਨਾਂ ਨੇ ਬੰਦਾ ਘੱਲਿਆ ਇੱਕ ਵੀ ਇਹ ਸਫਾਈ ਤੇ ਮੈਂ ਬੰਦੇ ਘੱਲਤੇ ਆ।
ਠੀਕ ਹੈ।
ਇਹ ਆਉਂਦੇ ਜੀ ਘਰੋਂ ਮਗਰ 500 ਰੁਪਇਆ ਮੰਗਦੇ ਘਰ ਦੀ ਡਿੱਗੀ ਸਾਫ਼ ਕਰਨ ਖਾਤਰ।
ਇੱਕ ਘਰ ਦੇ ਲਈ ਕਿੰਨੇ ਘਰ ਹੋਣਗੇ ਤੁਹਾਡੇ ਇੱਥੇ?
ਹਾਂਜੀ, ਉਹ ਕੀ ਕਰ ਇਹ ਇੱਥੇ ਹੋਣਗੇ ਜੀ ਘੱਟੋ ਘੱਟ 150 ਘਰ, ਹਰ ਇੱਕ ਤੋਂ 500-500 ਲੈਂਦੇ ਜੀ।
ਹਰ ਇੱਕ ਤੋਂ 5-500 ਲੈਣਾ ਉਹਨਾਂ ਨੇ।
ਜਿਹਦਾ ਡਿੱਗੀ ਸਾਫ਼ ਹੈ, ਜਿਹਨੇ ਸੱਦ ਲਿਆ ਉਹ ਤੋਂ 500 ਲੈਣਾ, 600 ਲੈਣਾ, ਜਦੋਂ ਮਰਜ਼ੀ।
ਦੁਬਾਰੇ ਫੇਰ ਉਹ ਹਾਲ ਹੋ ਜਾਂਦਾ।
ਹਾਂਜੀ, ਉਹੀ 2-2 3-3 ਘੰਟਿਆਂ ਬਾਅਦ ਜੀ।
ਅੱਛਾ, 2 ਘੰਟੇ ਬਾਅਦ।
ਆ ਅਸੀਂ 1400 ਦਿੱਤਾ ਜੀ, 3 ਘੰਟਿਆਂ ਮਗਰੋਂ ਫੇਰ ਉਹੀ ਹਾਲ ਰਿਹਾ, ਫੇਰ ਉਹਨੂੰ 600 ਦੁਬਾਰੇ ਦਿੱਤਾ, ਫੇਰ ਇੱਕ ਦਿਨ 800 ਦਿੱਤਾ।
ਠੀਕ ਹੈ
ਇਹੀ 5 ਦਿਨਾਂ ਦੇ ਵਿੱਚ ਤਿੰਨ ਵਾਰੀ 1400 ਦਿੱਤਾ।
ਮੈਂ ਤਿੰਨ ਵਾਰੀ ਸਾਫ਼ ਕਰਾ ਚੁੱਕਿਆ ਡਿੱਗੀ ਆ ਸਾਹਮਣੇ ਤੁਸੀਂ ਜਿਹੜੀ ਹੁਣ ਫੋਟੋ ਲਈ ਹੈ, ਤੇ ਤਿੰਨ ਵਾਰੀ ਚੋਂ 500 500 ਰੁਪਇਆ ਲੈ ਗਏ, 1500 ਰੁਪਇਆ ਦੇਤਾ, ਸਾਫ਼ ਫੇਰ ਨਹੀਂ ਹੋਈ।
ਜੀ। ਕਾਹਦਾ ਮੰਗਦੇ ਪੈਸੇ, ਕਾਹਦੇ ਮੰਗਦੇ ਆ?
ਹੋਦੀ 'ਚ ਤੁਹਾਡੀ ਲੈਟਰਿੰਗ ਹੈ ਜੀ, ਇਸ ਪੈਸਿਆਂ ਤੋਂ ਬਿਨਾਂ ਅਸੀਂ ਸਾਫ਼ ਨਹੀਂ ਕਰਦੇ, ਐਂ ਕਹਿੰਦੇ ਆ।
ਅੱਛਾ, ਹਾਂ, ਇਹ ਪਾਈਪਾਂ ਸਰਕਾਰ ਨੇ ਪਾਈਆਂ ਨੇ।
ਸਰਕਾਰ ਨੇ ਪਾਈਆਂ ਜੀ ਪਾਣੀ ਵਾਲੀ ਪਾਈਪਾਂ, ਪਾਉਣ ਤੋਂ ਬਾਅਦ ਇਹ ਗੰਦ ਮੱਚਿਆ, ਕਿਉਂਕਿ ਉਹਨਾਂ ਨੇ ਜੇਸੀ ਨਾਲ ਪਟਾਇਆ ਤੇ ਜੇਸੀ ਨਾਲ ਪਾਈਪਾਂ ਭੰਨੀਆਂ ਗਈਆਂ ਵਿੱਚ ਫਲੱਸ਼ ਦੀਆਂ, ਉਹਦੇ ਕਰਕੇ ਇਹ ਗੰਦ ਮੱਚਿਆ ਸਾਰਾ। ਤੇ ਹੁਣ ਧਿਆਨ ਨਹੀਂ ਦਿੰਦੇ ਸਫਾਈ ਵਾਲੇ, ਹੈ ਨਹੀਂ।
ਬਾਕੀ ਸਫਾਈ ਜੀ ਮੇਨ ਸਫਾਈ ਹੈ ਜੀ, ਸਫਾਈ ਹੈ ਹੀ ਨਹੀਂ ਇਹਦੀ, ਸਫਾਈ ਨਹੀਂ ਹੋਈ ਜੀ ਇਹਦੀ।
ਸਫਾਈ ਹੋਈ ਹੋਣੀ।
ਹਾਂਜੀ, ਅਜੇ ਤਾਂ ਬਹੁਤ ਦੂਰ ਤੱਕ ਜਦੋਂ ਸਾਰੇ ਮਹੱਲੇ ਦਾ ਹੀ ਬੁਰਾ ਹਾਲ ਹੈ।
ਬਿਲਕੁਲ। ਤਾਂ ਅੱਗੇ ਤੱਕ ਸਾਰੇ ਇਹੀ ਹਾਲਾਤ ਨੇ। ਇੱਥੋਂ ਜਿਹੜਾ ਲੰਘਣ ਨੂੰ ਵੀ ਰਸਤਾ ਆ ਮੌਜੂਦ ਨਹੀਂ ਹੈ, ਕਿਉਂਕਿ ਪਾਣੀ ਪਾਣੀ ਸਾਰੇ ਪਾਸੇ ਤੁਹਾਨੂੰ ਨਜ਼ਰ ਆਊਗਾ, ਗੰਦਾ ਪਾਣੀ ਸੀਵਰੇਜ ਦਾ। ਬਿਲਕੁਲ ਦੇਖ ਸਕਦੇ ਹੋ ਕਿ ਘਰਾਂ ਦੇ ਵਿੱਚ ਵੀ ਪਾਣੀ ਹੈ, ਘਰਾਂ ਦੇ ਬਾਹਰ ਵੀ ਪਾਣੀ ਹੈ। ਉਹਨਾਂ ਦਾ ਕਹਿਣਾ ਕਿ ਜੇਕਰ ਸਫਾਈ ਕਰਵਾਉਂਦੇ ਆ,
ਬੰਨ ਪਾਇਆ ਹੋਇਆ, ਨਹੀਂ ਤਾਂ ਘਰਾਂ ਦੇ ਵਿੱਚ ਪਾਣੀ ਵੜਿਆ, ਦੇਖੋ ਜੀ ਕਿੰਨੀ ਤਗੜੀ।
ਬੰਨ ਬਣਾਏ ਹੋਏ ਆ, ਤਾਂ ਲੋਕਾਂ ਨੇ ਆਪਦੇ ਪੱਧਰ ਤੇ ਇੱਕ ਤਰੀਕੇ ਨਾਲ ਬੰਨ ਬਣਾਏ ਹੋਏ ਆ। ਹੜ੍ਹਾਂ ਵਾਲੇ ਹਾਲਾਤ ਨੇ ਉਹ ਇੱਥੇ ਬਣੇ ਹੋਏ ਆ, ਕਿਉਂਕਿ ਗੰਦਾ ਪਾਣੀ ਹੈ, ਕਿਸੇ ਦੇ ਘਰੇ ਵੜ ਗਿਆ ਤਾਂ ਉਹਨਾਂ ਦਾ ਜਿਉਣਾ ਜਿਹੜਾ ਉਹ ਦੁੱਭਰ ਹੋ ਜਾਂਦਾ। ਹਾਂ, ਆਹ ਘਰ ਦੇ ਵਿੱਚ ਵੀ ਹੈ ਤਾਂ।
ਲੜੋ ਲੜਾਈ ਸਾਡੇ ਘਰਾਂ 'ਚ ਪਹਿਲਾਂ ਹੁੰਦੀ ਆ ਵੀ ਮੇਰੇ ਪਾਣੀ ਆ ਗਿਆ, ਮੇਰੇ ਪਾਣੀ ਆ ਗਿਆ।
ਹਾਂ
ਇਹ ਸਾਡੇ ਲੋਕਾਂ ਨੂੰ ਇਹ ਲੜਾਉਂਦੇ ਹੋਰ ਆ, ਸਫਾਈ ਤਾਂ ਕਿਹੜੀ ਕਰਦੇ ਆ, ਲੋਕਾਂ ਨੂੰ ਹੋਰ ਲੜਾਉਂਦੇ ਆ, ਕਿਉਂਕਿ ਪਾਣੀ ਦੀ ਸਫਾਈ ਕਰਦੇ ਨਹੀਂ ਇਹ ਸੀਵਰੇਜ ਦੀ, ਉਹ ਲੋਕ ਆਪਸ ਵਿੱਚ ਲੜਦੇ ਆ।
ਬਿਲਕੁਲ ਜੀ। ਤਾਂ ਤਸਵੀਰ ਦਿਖਾ ਦਿੰਦੇ ਆ, ਪਾਣੀ ਲਗਾਤਾਰ ਵਾਧਾ ਹੁੰਦਾ। ਬਾਈ, ਇਹ ਕਿੱਦਾਂ, ਮਤਲਬ ਕਿੰਨੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਜਦੋਂ ਹਾਲੇ ਘੱਟ ਆ ਇਹ?
ਭਾਈ ਇਹ ਘੱਟ ਆਈ, ਇਹ ਤਾਂ ਬਹੁਤ ਸਾਰਿਆਂ ਦੇ ਹੀ ਵੜ ਜਾਂਦਾ ਜੀ ਪਾਣੀ ਘਰੇ ਸਾਰਿਆਂ ਦੇ। ਕੋਈ ਐਦਾਂ ਦੇ ਜਿਹੜੇ ਜਿਨ੍ਹਾਂ ਦੇ ਨੀਵੇਂ ਘਰ ਉਹਨਾਂ ਸਾਰਿਆਂ ਦੇ ਅੰਦਰ ਵੜ ਜਾਂਦਾ ਜੀ ਪਾਣੀ। ਆਹ ਤਾਂ ਹਜੇ ਤੁਹਾਨੂੰ ਅੱਗੇ ਦਿਖਾਉਂਦੇ ਆ ਜੀ, ਅੱਗੇ ਬਹੁਤ ਜਗ੍ਹਾ ਤੇ ਇੱਦਾਂ ਹੀ। ਆਹ ਵੇਖੋ ਜੀ ਸਾਰਾ, ਇਹ ਤਾਂ ਹਜੇ ਘੱਟ ਗਿਆ ਜੀ ਹਜੇ।
ਮਤਲਬ ਬੰਨ ਮਾਰਨੇ ਪੈਂਦੇ ਤੁਹਾਨੂੰ ਆਪੇ
ਹਾਂਜੀ, ਆਹ ਵੇਖੋ ਤੁਹਾਡੇ ਸਾਹਮਣੇ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ ਹਜੇ, ਆਜੋ।
ਜੀ। ਜੀ, ਤਾਂ ਹੋਰ ਵੀ ਤੁਹਾਨੂੰ ਦਿਖਾ ਦਿੰਦੇ ਆ ਅੱਗੇ ਦੇ ਹਾਲਾਤ। ਇਹਨਾਂ ਲੋਕਾਂ ਦਾ ਜਿਹੜਾ ਜ਼ਿੰਦਗੀ ਹੈ ਉਹ ਨਰਕ ਬਣੀ ਹੋਈ। ਹਾਂਜੀ, ਅੱਗੇ ਵੀ ਇਹੀ ਹਾਲਾਤ ਆ?
हाँ, आगे पानी भरा सब पड़ा है, देखो चले तुसी सब निकास बंद है सबका, कहते निखरे कहाँ गिर गिर पड़ते सब बच्चे और मुंडे पढ़ाई जाते जाऊँ।
ਹਾਂਜੀ,
ਬੰਨ ਲੱਗੇ ਵੇ ਆ, ਦੇਖੋ ਆ ਦੇਖੋ ਜੀ, ਅਸੀਂ ਆਪਦੀ ਮਿੱਟੀ ਦੇ ਬੰਨ ਲਾ ਕੇ ਮਤਲਬ ਰੋਕਿਆ ਹੋਇਆ ਹੈ, ਤੇ ਫਿਰ ਲੜੋ ਲੜਾਈ ਹੁੰਦੀ, ਇੱਕ ਦੂਜਾ ਕਹਿੰਦਾ ਤੂੰ ਬੰਨ ਲਾ ਲਿਆ, ਮੇਰਾ ਪਾਣੀ ਕਿੱਧਰ ਜਾਊ, ਤਾਂ ਕਿ ਸਾਡੇ ਲੋਕਾਂ ਨੂੰ ਇਹ ਲੜਾਉਂਦੇ ਆ। ਆਹ ਦੇਖ ਲਓ ਜੀ,
ਸਾਰੇ ਸੀਵਰੇਜ ਓਵਰ ਹੋਏ ਪਏ ਆ, ਢੱਕਣ ਤਾਂ ਨਹੀਂ ਲੱਗਦੇ ਆ, ਕੁਝ ਵੀ ਨਹੀਂ ਲੱਗਦਾ।
ਤੁਹਾਨੂੰ ਤਾਂ ਨਹਾਉਣ ਲੱਗੇ ਵੀ ਡਰ ਲੱਗਦਾ ਹੋਣਾ?
ਹਾਂ, ਡਰ ਤਾਂ ਲੱਗਦਾ ਹੀ ਆ, ਪਾਣੀ ਜਦੋਂ ਭਰਦਾ, ਲੈਟਰਿੰਗ ਦਾ ਪਾਣੀ ਓਵਰ ਹੋ ਰਿਹਾ।
ਜੀ ਜੀ, ਤਾਂ ਅੱਗੇ ਵੀ ਤੁਹਾਨੂੰ ਜਿਹੜਾ ਹਾਲਾਤ
ਆ ਜਿਹੜੀਆਂ ਪਾਈਆਂ ਨਾ, ਉਸ ਤੋਂ ਬਾਅਦ ਹੀ ਇਹ ਹਾਲ ਹੋਇਆ ਹੈਗਾ। ਪਹਿਲਾਂ ਹਾਂ, ਵਾਟਰ ਬਾਕਸ ਵਾਲੀਆਂ ਪਾਈਪਾਂ, ਕਿਉਂਕਿ ਇਹ ਨਹੀਂ ਪਾਉਣੀਆਂ ਚਾਹੀਦੀਆਂ ਸੀ ਇਹਨਾਂ ਨੂੰ। ਜਦੋਂ ਸਾਨੂੰ ਇੱਧਰ ਲੋੜ ਹੀ ਨਹੀਂ, ਅਸੀਂ ਜਦੋਂ ਮਨਾ ਹੀ ਕਰਤਾ, ਫਿਰ ਕਿਉਂ ਪਾਈ ਇਹਨਾਂ ਨੇ? ਇੱਕ ਦੂਜੀ ਗੱਲ, ਧੱਕੇ ਨਾਲ ਪਾਈਆਂ, ਉਹਨਾਂ ਨੂੰ ਠੇਕਾ ਮਿਲਿਆ ਹੋਇਆ ਸੀਗਾ, ਪੈਸੇ ਖਾਣੇ ਸੀ ਉਹਨਾਂ ਨੇ, ਪਾਣੀ ਸੀਗੀ, ਜੇਸੀਬੀ ਨਾਲ ਪਟਾਤੀਆਂ ਉਹਨਾਂ ਨੇ। ਜੇਸੀਬੀ ਨਾਲ ਪੱਟਣ ਨਾਲ ਪਾਈਪਾਂ ਭੰਨੀਆਂ ਗਈਆਂ ਸਾਰੀਆਂ, ਇਸ ਕਰਕੇ ਇਹ ਸਾਰਾ ਗੰਦ ਮੱਚ ਗਿਆ।
ਤਾਂ ਦੇਖ ਸਕਦੇ ਹੋ ਘਰਾਂ ਨੂੰ ਕਿਸ ਤਰੀਕੇ ਨਾਲ ਰੋਕਾਂ ਲਾ। ਹਾਂਜੀ,
ਪਾਣੀ ਉਰੇ ਯਾਰੋ, ਨਹਾਣ ਦੋ ਧੋਣ ਦੋ, ਨਹਾਣ ਨੂੰ ਵੀ ਜੀ ਨਾ ਕਰੇ ਤੇ ਕਿਤੇ ਜਾਣ ਨੂੰ ਵੀ ਜੀ ਨਾ ਕਰੇ, ਘਰ ਛੱਡ ਕੇ ਆਂਦੇ ਨੂੰ ਇਹ ਡੁੱਬੇ ਹੋਊ।
ਰਿਸ਼ਤੇਦਾਰ ਵੀ ਨਹੀਂ ਆਉਂਦੇ ਹੁਣ ਤੁਹਾਡੇ ਤਾਂ?
ਕੌਣ ਆਵੇ? ਅਗਲਾ ਕਹਿੰਦਾ ਫੋਨ ਤੇ ਹੀ ਸਾਰ ਲਓ, ਕੋਈ ਨਹੀਂ ਆਉਂਦਾ।
ਦੀਵਾਲੀ ਆ ਰਹੀ ਹੈ, ਤਿਉਹਾਰ ਦਾ ਸਮਾਂ, ਲੋਕ ਪਰੇਸ਼ਾਨ ਹੈ, ਬਹੁਤ ਦੁਖੀ ਹੈ ਲੋਕ। ਇਹ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਤੇ ਮੇਰੇ ਭਾਈ ਪੱਤਰਕਾਰਾਂ ਨੂੰ ਵੀ ਬੇਨਤੀ ਹੈ ਕਿ ਸਾਡੀ ਖਬਰ ਗਾਂਹ ਤੋਂ ਗਾਂਹ ਪਹੁੰਚਾਓ।
ਪਾਣੀ ਪੀਣਾ ਇਹੋ ਜਿਹੇ ਘਰ ਦਾ ਪਾਣੀ ਵੀ ਨਾ ਪੀਵੇ ਰਿਸ਼ਤੇਦਾਰ, ਮੰਗਣ ਵਾਲਾ ਵੀ ਪਾਣੀ ਨਹੀਂ ਪੀਂਦਾ ਤੇ ਅਸੀਂ ਪੀ ਰਹੇ ਹਾਂ ਜ਼ਹਿਰ।
ਹੁਣ ਤੇ ਦੀਵਾਲੀ ਵੀ ਆਉਣ ਵਾਲੀ ਹੈ, 4 ਦਿਨ ਰਹਿ।
ਕਿਹਦੀ ਮੰਨੇਗੀ? ਸਾਡੀ ਦੀਵਾਲੀ ਤਾਂ ਮੰਨੀ ਪਈ ਹੈ, ਸਾਡੀ ਦੀਵਾਲੀ ਨਹੀਂ ਮੰਨਦੀ।
ਗੰਦ ਤਾਂ ਮੱਚਿਆ ਪਿਆ, ਦੀਵਾਲੀ ਕਾਹਦੀ ਹੈ ਦੱਸੋ ਤੁਸੀਂ? ਦੀਵਾਲੀ ਵਾਲਾ ਕੰਮ ਹੈ ਇਹ? ਸਫਾਈ ਤਾਂ ਘਰ ਦੀ ਨਹੀਂ ਹੁੰਦੀ, ਫਲੱਸ਼ਾਂ 'ਚ ਪਾਣੀ ਤੁਹਾਨੂੰ ਦਿਖਾਇਆ, ਘਰਾਂ 'ਚ ਪਾਣੀ ਵੜਿਆ ਪਿਆ ਲੋਕਾਂ ਦੇ।
ਮਤਲਬ ਆਹ ਦਿਨਾਂ 'ਚ ਤਾਂ ਲੋਕ ਘਰਾਂ ਦੀ ਸਫਾਈ ਕਰਦੇ ਆ।
ਆਪ ਕਰਦੇ ਆ, ਫਿਰ ਹੁਣ ਤੇ ਸਾਡੇ ਤਾਂ ਤੁਸੀਂ ਦੇਖ ਲਓ ਆਪ ਹੀ, ਹੁਣ ਆ ਕੈਮਰੇ ਵਾਲਾ ਦਿਖਾਈ ਜਾਂਦਾ ਹੈ।
ਸਫਾਈ ਕਰੀ ਜਾਂਦੇ ਆ, ਸਾਡੇ ਝਾੜੂ ਵਾਲੇ ਸਫਾਈ ਕਰੀ ਜਾਂਦੇ ਆ। ਹਾਂ ਬਿਲਕੁਲ ਜੀ, ਬਿਲਕੁਲ।
ਪਲਦੀਆਂ ਮਰ ਜਾਂਦੀਆਂ ਨਾਲ ਦੀ ਨਾਲ, ਮੱਛੀਆਂ ਕਿਹੜੀਆਂ ਰਹਿੰਦੀਆਂ ਵਿਚਾਰੀਆਂ। ਹਾਂ,
ਸਬਜ਼ੀ ਵਾਲਾ ਆਉਂਦਾ ਕੋਈ ਇੱਥੇ, ਉਹ ਵਿਚਾਰਾ ਰਾਹ ਚੋਂ ਹੀ ਮੁੜ ਜਾਂਦਾ ਜੀ, ਸਬਜ਼ੀ ਵੇਚਣ ਵਾਸਤੇ ਵੀ ਗਲੀ 'ਚ ਨਹੀਂ ਵੜ ਰਿਹਾ, ਬਹੁਤ ਬੁਰਾ ਹਾਲ ਹੈ।
ਕੋਈ ਬਿਮਾਰ ਹੋਵੇ ਤਾਂ ਗੱਡੀਆਂ ਨਹੀਂ ਆਉਂਦੀ, ਡਰਦੇ ਮਾਰੇ।
ਤਾਂ ਇਹ ਹਾਲਾਤ ਨੇ ਜਿਸ ਤਰੀਕੇ ਨਾਲ ਉਹਨਾਂ ਨੇ ਆਖਿਆ ਕਿ ਦੀਵਾਲੀ ਦੇ ਦਿਨ ਨੇ, ਪਰ ਇਹਨਾਂ ਦੇ ਹਾਲਾਤ ਇੰਨੇ ਮਾੜੇ ਨੇ ਕਿ ਗੰਦੇ ਪਾਣੀ ਦੇ ਵਿੱਚ ਰਹਿਣ ਨੂੰ ਇਹ ਲੋਕ ਮਜਬੂਰ ਨੇ। ਇੱਕ ਘਰ ਨਹੀਂ ਹੈ, ਕਈ ਘਰ ਨੇ, ਸੈਂਕੜੇ ਘਰ ਨੇ ਇਹਨਾਂ ਇਸ ਮੁਹੱਲੇ ਦੇ ਵਿੱਚ। ਤਾਂ ਅੱਗੇ ਵੀ ਤੁਹਾਨੂੰ ਦਿਖਾ ਦਿੰਨੇ ਆ ਹੋਰ ਹਾਲਾਤ ਕੀ ਨੇ। ਤਾਂ ਅੱਗੇ ਵੀ ਬਈ ਇਦਾਂ ਹੀ ਆ ਸਾਰਾ ਕੁਝ?
ਹਾਂਜੀ ਭਈਆ, ਗਲੀ ਛੱਡ ਕੇ ਅੱਗੇ ਸਾਰਾ ਕੁਝ ਇੱਦਾਂ ਹੀ ਹੈ ਜੀ। ਸਾਰਿਆਂ ਨੇ ਮਤਲਬ ਕਿ ਪਹਿਲਾਂ ਜਿਵੇਂ ਨਾਲੀਆਂ ਸੀ, ਨਾਲੀਆਂ ਚੰਗੀ ਸੀ, ਹੁਣ ਉਹਨਾਂ ਨੇ ਨਾਲੀਆਂ ਬਣਾਈਆਂ ਖੁਦ, ਜੋ ਕਿ ਵਿੱਚ ਸੜਕ ਦੇ ਵਿੱਚ ਨਾਲੀ ਬਣਾ ਕੇ ਆਪਣਾ ਪਾਣੀ ਜੋ ਕਿ ਸਫਾਈ ਕੀਤੀ ਹੈ ਵੀ ਆਪਣੇ। ਹਾਂਜੀ ਵੀਰੇ,
ਮਤਲਬ ਖੁਦ ਬਣਾ ਰਹੇ ਆ ਲੋਕ ਬੰਦਾ ਕੋਈ ਸਰਕਾਰ ਦਾ ਨਹੀਂ ਪਹੁੰਚਿਆ ਇੱਥੇ?
ਖੁਦ। ਹਾਂਜੀ ਹਾਂਜੀ ਹਾਂਜੀ। ਨਹੀਂ, ਕੋਈ ਨਹੀਂ ਆਇਆ ਜੀ, ਕੋਈ ਵੀ। ਜਦੋਂ ਵੋਟਾਂ ਲੈਣੀਆਂ ਉਹ ਸਾਰੇ ਆ ਜਾਂਦੇ ਆ ਜੀ।
ਉਹ ਸਾਰੇ ਆਉਂਦੇ?
ਸਾਰੇ ਆ ਜਾਂਦੇ ਆ ਜੀ, ਸਾਨੂੰ ਵੋਟ ਐਦਾਂ ਕਰੋ, ਐਂ ਲਓ।
ਆ ਪਾਈਪਾਂ ਪਾ ਕੇ ਕਹਿੰਦੇ ਹੋਣੇ ਵੀ ਸਹੂਲਤ ਦੇ ਦਿੱਤੀ ਤੁਹਾਨੂੰ ਨਵੀਂ?
ਨਹੀਂ, ਕੋਈ ਸਹੂਲਤ ਨਹੀਂ ਜੀ ਸਾਨੂੰ ਤਾਂ ਕੋਈ ਵੀ।
ਉਧਰ ਜੀ ਸਾਡਾ ਉਹ ਗਲੀ ਦੇ ਵਿੱਚ ਪਲਾਟ ਪਿਆ ਜੀ, ਨਾ ਸਾਡਾ ਪਲਾਟ ਵਿਕਣ ਦੇਣਾ। ਅਸੀਂ ਤਾਂ ਇੱਦਾਂ ਵੀ ਪਲਾਟ ਵੇਚ ਕੇ ਅਸੀਂ ਹੋਰ ਪਾਸੇ ਜਾ ਵੜੀਏ।
ਘਰ ਵੇਚਣ ਨੂੰ ਮਜਬੂਰ?
ਹਾਂਜੀ, ਮਜਬੂਰ ਹੈ ਜੀ।
ਉਹ ਲੈਂਦੇ ਨਹੀਂ ਪਿਆ ਕੋਈ?
ਹਾਂ, ਕੋਈ ਹੋਰ ਕੋਈ ਲੈ ਨਹੀਂ ਰਿਹਾ ਜੀ, ਵੀ ਤੁਹਾਡੇ ਤਾਂ ਪਾਣੀ ਹੈ ਇੱਦਾਂ ਸਾਰਾ ਕੁਝ।
ਇਹ ਹਾਲਾਤ ਨੇ, ਘਰ ਵੇਚਣ ਨੂੰ ਮਜਬੂਰ ਹੋ?
ਬਿਲਕੁਲ ਜੀ ਬਿਲਕੁਲ, ਅਸੀਂ ਤਾਂ
ਵੇਚਣ ਵਾਲਾ ਹੀ ਕੰਮ ਹੈ, ਹੋਰ ਕੀ ਹੈ। ਜਦੋਂ ਇੱਥੇ ਕੋਈ ਰਹਿਣ ਸਹਿਣ ਨੂੰ ਬੰਦੋਬਸਤ ਨਹੀਂ ਹੋ ਰਿਹਾ, ਘਰ ਵੇਚਣ ਵਾਲੇ ਉਹ ਵੀ ਡੁੱਬਦੇ ਪਏ ਨੇ ਘਰ, ਕੁਛ ਵੀ ਹੈ।
ਉਹ ਮੁੰਡਾ ਕਹਿੰਦਾ ਘਰ
ਹਾਂ, ਉਹ ਵੀ ਨਹੀਂ ਲੈਂਦੇ ਅਗਲਾ ਦਲਦਲ ਕਰਕੇ। ਇਹਦਾ ਸਰੋਵਰ ਬਣਿਆ ਪਿਆ, ਸਰੋਵਰ ਮੱਛੀਆਂ ਪਾਲਣ ਵਾਲਾ ਕੰਮ ਹੋਇਆ ਪਿਆ, ਉਹ ਵੀ ਮਰ ਜਾਂਦੀਆਂ ਗੰਦ 'ਚ।
ਕਿੰਨੇ ਘਰ ਅੱਗੇ ਤੂੰ?
ਘਰ ਬਹੁਤ ਹੈ ਆ, ਇੱਧਰ ਵੜੋ ਪਤਾ ਲੱਗੂਗੀ ਤੁਹਾਨੂੰ।
ਹਾਂ, ਤਾਂ ਹੁਣ ਤੁਹਾਨੂੰ ਦਿਖਾਉਂਦੇ ਆ ਜਿਹੜੀ ਗਲੀ ਹੈ ਜਿਹੜੀ ਬਿਲਕੁਲ ਭਰੀ ਹੋਈ ਹੈ ਸੀਵਰੇਜ ਦੇ ਪਾਣੀ ਦੇ ਨਾਲ। ਉਹਨਾਂ ਦਾ ਕਹਿਣਾ ਕਿ ਅਸੀਂ ਘਰ ਵੇਚਣ ਨੂੰ ਮਜਬੂਰ ਹਾਂ, ਪਰ ਕੋਈ ਘਰ ਵੀ ਨਹੀਂ ਲੈ ਰਿਹਾ। ਤਾਂ ਆਹ ਹਾਲਾਤ ਨੇ, ਲਗਾਤਾਰ ਜਿਹੜਾ ਪਾਣੀ ਹੈ ਉਹ ਚੱਲਦਾ ਜਾ ਰਿਹਾ। ਦੇਖ ਸਕਦੇ ਹੋ ਪਾਣੀ ਕਿਸ ਤਰੀਕੇ ਨਾਲ ਚੱਲਦਾ ਜਾ ਰਿਹਾ। ਹਾਂਜੀ,
ਆਹ ਸਾਰੀ ਗਲੀ ਬੰਦ ਹੋ ਚੁੱਕੀ ਹੈ, ਕੋਈ ਇੱਧਰ ਦੀ ਆਉਣ ਜਾਣ ਨਹੀਂ ਕਰਦਾ। ਜੇਕਰ ਆਉਂਦਾ ਵੀ ਸਾਰੇ ਇੱਧਰ ਦੀ ਲੈ ਕੇ ਆਉਂਦੇ ਜੀ।
ਠੀਕ ਹੈ।
ਹਾਂਜੀ।
ਆਹ ਗਲੀ ਹੈ ਇਹ?
ਇਹ ਗਲੀ ਹੈ ਜੀ।
ਠੀਕ ਹੈ, ਇਹ ਤਾਂ ਛੱਪੜ ਲੱਗ ਰਿਹਾ ਕੋਈ ਦੂਰੋਂ।
ਇਹ ਜੈਨ ਰਾਈਸ ਨੂੰ ਜਾਂਦੀ ਹੈ ਸੜਕ ਸਿੱਧੀ ਜੀ। ਹੁਣ ਇਸ ਕਰਕੇ ਉਹਨਾਂ ਦਾ ਸੈਲਰ ਵੀ ਬੰਦ ਪਿਆ, ਉਹਨਾਂ ਨੇ ਕੰਮ ਹੀ ਛੱਡਤਾ, ਕਹਿੰਦਾ ਇਹ ਟਰੱਕ ਨਹੀਂ ਆ ਰਹੇ ਇੱਧਰ ਦੀ।
ਬਿਸ਼ਨੰਦੀ ਨੂੰ?
ਹਾਂ, ਬਸ਼ਨੰਦੀ ਰੋਡ ਨੂੰ ਜਾ ਰਹੀ ਹੈ ਸਿੱਧਾ ਤੇ ਸਾਰਾ ਪਾਣੀ ਨਾਲ ਭਰਿਆ ਹੋਇਆ।
ਅੱਗੇ ਜਾ ਕੇ,
ਤੁਸੀਂ ਦੇਖ ਲਓ ਘਾਹ ਉੱਗਿਆ ਹੋਇਆ ਜੀ, ਕੀ ਹਾਲ ਹੈ ਬੁਰਾ ਸੜਕ ਦਾ।
ਪਾਈਆਂ ਉਹ ਵੀ ਘਰ ਡੁੱਬੇ ਪਏ ਆ, ਜਮਾਂ ਨਿਉ ਬੈਠੀਆਂ ਹੋਈਆਂ।
ਅੱਛਾ ਜੀ।
ਜਮਾਂ ਨਿਉ ਬੈਠੀਆਂ ਹੋਈਆਂ, ਮਿੱਟੀਆਂ ਪਾਈਆਂ ਹੋਈਆਂ।
ਮਤਲਬ ਪਾਣੀ ਇੱਧਰ ਨੀਵੀਂ ਥਾਂ ਕੇ ਇੱਧਰ ਜਾਈ ਜਾਂਦਾ ਸਾਰਾ।
ਨੀਵੀਂ ਥਾਂ ਆਪੇ ਜਦੋਂ ਬਲੌਕ ਹੈਗਾ, ਢਾਲ ਦਾ ਹੀ ਨਹੀਂ ਪਤਾ ਕਿਹੜੇ ਹਿਸਾਬ ਨਾਲ ਕੀਤੀ ਹੈ।
ਢਾਲ ਤਾਂ ਬਣਾਈ ਸੀ ਐ ਨੂੰ, ਇਹਦੀ ਢਾਲ ਤਾਂ ਬਣਾਈ ਸੀ ਇੱਧਰ ਨੂੰ, ਪਰ ਇਹ ਢਾਲ ਇੱਧਰ ਬਣੀ ਨਹੀਂ। ਬਸ ਇਹ ਉੱਥੋਂ ਗਾਂਹ ਉਹਨਾਂ ਦੇ ਪਤਾ ਨਹੀਂ ਤਾਂ ਜਲਾਲ ਵਾਲਿਆਂ ਤੋਂ ਉੱਥੋਂ ਗਾਂਹ ਰੁਕਿਆ ਹੋਇਆ, ਕੀ ਚੱਕਰ ਹੈ। ਪਾਣੀ ਗਾਂਹ ਜਾਂਦਾ ਨਹੀਂ ਆ, ਡੈਰੀਆਂ ਨੂੰ ਕਨੈਕਸ਼ਨ ਦਿੱਤੇ ਹੋਏ ਆ, ਉਹਦਾ ਵਿੱਚ ਅੜੰਗਾ ਆਉਂਦਾ।
ਨਹੀਂ, ਤੁਸੀਂ ਮੰਨ ਲਓ ਇੰਨੇ ਦਿਨ ਹੋ ਗਏ ਆ, ਤੁਸੀਂ ਗਏ ਹੋ ਪ੍ਰਸ਼ਾਸਨ ਦੇ ਕੋਲੇ ਜਾਂ ਐਮਐਲਏ ਸਾਹਿਬ ਦੇ ਕੋਲੇ ਜਾਂ ਕਿਸੇ ਹੋਰ?
ਨਹੀਂ, ਪ੍ਰਧਾਨ ਜੀ ਆਏ ਸੀ, ਐਮਐਲਏ ਸਾਹਿਬ ਨਹੀਂ ਆਏ ਹਜੇ। ਐਮਐਲਏ ਸਾਹਿਬ ਨੂੰ ਤੇ ਪ੍ਰਧਾਨ ਜੀ ਨੇ ਕਿਹਾ ਸੀਗਾ ਵੀ ਜਨਾਬ ਤੁਸੀਂ ਉਹ ਠੇਕੇਦਾਰ ਨੂੰ ਮਾੜਾ ਕਰੜਾ ਕਰਕੇ ਕਹੋ ਵੀ ਇੱਥੇ ਮਸ਼ੀਨ ਮਸ਼ੀਨ ਲਾ ਕੇ ਸਫਾਈ ਕਰਾਵੇ। ਉਹ ਹਜੇ ਕੋਈ ਇਹ ਨਹੀਂ ਕਹਿ ਸਕਦੇ ਜੀ, ਉਹ ਬਸ ਇੰਨੀ ਗੱਲ ਹੀ ਹੋਈ ਸੀ, ਉਹ ਆਇਆ ਕੋਈ ਨਹੀਂ ਹਜੇ।
ਮੰਨੀ ਨਹੀਂ ਹੋਣੀ ਉਹਨਾਂ ਦੀ।
ਕੋਈ ਸੁਣਵਾਈ
ਕਰ ਗਏ। ਹੁਣ ਅਸੀਂ ਗਏ ਨਾ ਉੱਥੇ ਇਕੱਠੇ ਹੋਏ ਆ, ਹਜੇ 15 ਮਿੰਟ ਹੋਏ ਅਸੀਂ ਇਕੱਠੇ, 15 ਮਿੰਟਾਂ 'ਚ ਤਿੰਨ ਬੰਦੇ ਭੇਜ ਤੇ ਸਬੂਤ ਦਿਖਾਤਾ ਵੀ ਬੰਦੇ ਪਾਣੀ ਕੱਢੀ ਜਾ ਰਹੇ ਹੋ।
ਕੁਝ ਵੀ ਨਹੀਂ।
ਤੇ ਕੋਈ ਇੱਥੇ ਇੰਜਣ ਦਿਖਾ ਦਿਓ, ਕੋਈ ਇੱਥੇ ਟੈਂਕ ਦਿਖਾ ਦਿਓ, ਜਾਂ ਤਾਂ ਸਾਡੀ ਮੁੱਲ ਲੱਗਾ ਦੇ ਦਿਓ, ਅਸੀਂ ਰਾਜੀ ਰਾਜੀ ਖਾਲੀ ਕਰਕੇ ਚਲੇ ਜਾਵਾਂਗੇ।
ਘਰ ਛੱਡਣ ਨੂੰ ਤਿਆਰ ਹੋ ਮਤਲਬ?
ਅਸੀਂ ਤਿਆਰ ਹਾਂ ਇੱਥੇ। ਕੀ ਕਰਨਾ ਇੱਥੇ?
ਬਹਿ ਕੇ ਬੀੜੀਆਂ ਪੀ ਕੇ ਮੁੜ ਜਾਂਦੇ, ਕੋਈ ਕੁਛ ਨਹੀਂ ਕਰਦਾਗਾ। ਸੋਟੀਆਂ ਜਿਹੀਆਂ ਲੈ ਕੇ ਆ ਜਾਂਦੇ, ਦਿਖਾ ਜਾਂਦੇ ਵੀ ਅਸੀਂ ਪਾਣੀ ਕੱਢ ਕੇ। ਇੱਥੇ ਨਰਕ ਦੀ ਜ਼ਿੰਦਗੀ ਜਿਉਂਦੇ ਆ, ਨਾ ਜਵਾਕ ਸਕੂਲ ਜਾਣ ਜੋਗਰੇ, ਨਾ ਅਸੀਂ ਬਾਹਰ ਨਿਕਲਣ ਜੋਗਰੇ ਆ। ਮੇਰੇ ਵਰਗੀ ਪਾਣੀ ਵੀ ਕਿੱਥੋਂ ਲੰਘ ਲੂਗੀ? ਇਹਦਾ ਕੋਈ ਹੱਲ ਹੋਵੇ।
नहीं, फिर ऐसे तो ये भी कह रहे हैं ना भाई, देखो बेशक की पानी भरो पर नालियां तो बनाओ, बाजार में क्या नालियां नहीं बननी? तुझे ये बता पहले, नाली कोई तो किसी बात का तो हल हो इस गली में। वोटें लेने के लिए तो तुसी तैयार हो।
ਸਾਰੀ ਬਸਤੀ ਤਿਆਰ ਹੈ, ਜਿਹੜਾ ਘਰ ਨਾ ਵੇਚੇ ਉਹ ਪਾਸੇ ਹੋ ਜਾਵੇ। ਮੈਂ ਤਿਆਰ ਆ ਵੇਚਣ ਨੂੰ, ਕੋਈ ਵੇਚੇ ਨਾ ਵੇਚੇ, ਮੇਰਾ ਮੁੱਲ ਲੱਗਿਆ ਦੇ ਦੇ, ਮੈਂ ਰਾਜੀ ਰਾਜੀ ਘੰਟੇ 'ਚ ਖਾਲੀ ਕਰ ਦੂੰ ਸਾਰਾ ਘਰ। ਜੇ ਇੱਕ ਚਮਚਾ ਵੀ ਰਹਿ ਜਾਣਾ ਮੇਰਾ ਚੱਕ ਕੇ ਬਾਹਰ ਮਾਰਿਓ।
ਕੋਈ ਲੈਂਦਾ ਨਹੀਂ ਹੋਣਾ ਘਰ 'ਚ ਤੁਹਾਡਾ?
ਕੌਣ ਲੈਵੇ ਇੱਥੇ? ਫਰੀ ਦਾ ਵੀ ਨਾ ਲੈਵੇ ਕੋਈ, ਪੈਸੇ ਕਿਹਨੇ ਦੇਣੇ ਸਾਨੂੰ?
पानी तो इधर भरा पड़ा है, पानी तो इधर सारा भरा पड़ा है, तो लेगा कौन इधर प्लाट?
ਖੂਹੀ 'ਚ ਥੋੜਾ ਡਿੱਗੂ ਗੰਦ 'ਚ ਨਿਕਲ ਕੇ। ਨਹੀਂ ਸਾਨੂੰ ਪਤਾ ਹੁੰਦਾ ਤਾਂ ਅਸੀਂ ਪੈਸੇ ਹੀ ਨਾ ਲਾਂਦੇ ਇੰਨੇ।
तो नहीं वोट लेने के लिए नहीं, वोट लेने
ਕੇ ਗੰਦ ਨੂੰ ਨਿਕਲ ਗਿਆ, ਵੱਟ ਕੇ ਪੈਸੇ ਉਹ ਨਿਕਲ ਗਿਆ, ਬੂਟਾ ਫਸਾ ਗਿਆ ਉੱਥੇ ਸਾਰੀ ਦੁਨੀਆ ਨੂੰ।